ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ। ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ, ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ, ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ। ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ, ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ Chandigarh ਬ੍ਰਾਂਚ ਦੇ ਵਿੱਚ ਐਚਐਸਵੀਪੀ ਦੇ ਬੈਂਕ ਖਾਤੇ ਤੋਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦੇ ਵਿਚਾਲੇ ਕਿਸੇ ਖਾਸ ਕਾਰਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਪੱਖ ਦੇ ਵਿੱਚ ਸੱਤਰ ਕਰੋੜ ਰੁਪਏ ਕੱਢੇ ਗਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਫ ਆਈ ਆਰ ਨੂੰ ਈਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਫਿਰ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਹੁਣ ਐਚਐਸਵੀਪੀ ਦੇ ਉਸ ਵੇਲੇ ਦੇ ਡੀਡੀਓ ਰਹੇ ਅਧਿਕਾਰੀ ਸਮੇਤ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆਏ ਨੇ, ਪਰ ਫਿਲਹਾਲ ਜਿਹੜਾ ਮੁੱਖ ਕੰਮ ਜਿਹੜਾ ਜਿਹੜਾ ਮੁੱਖ ਆਰੋਪੀ ਜਿਹੜੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਸਾਬਕਾ ਐਮਐਲਏ ਰਾਮ ਨਿਵਾਸ ਤੇ, ਇਸ ਲਈ ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਈਡੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਈਡੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸੇ ਦੇ ਚਲਦਿਆਂ Chandigarh ਦੇ ਵਿੱਚ ਛਾਪਾ ਮਾਰ ਕੇ ਇੱਕ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਸੱਤਰ ਕਰੋੜ ਤੋਂ ਵੱਧ ਦੀ ਮਨੀ ਲਾਂਡਰਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਮਾਮਲੇ ਦੇ ਵਿੱਚ ਇਸ ਸਾਬਕਾ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਔਰ ਇੰਨਾ ਹੀ ਨਹੀਂ, ਇੱਕ ਸਰਕਾਰੀ ਦਫ਼ਤਰ ਦੇ ਅਧਿਕਾਰੀ ਰਹਿ ਚੁੱਕੇ ਵਿਅਕਤੀ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੱਤਰ ਕਰੋੜ ਤੋਂ ਵੱਧ ਦਾ ਘਪਲਾ ਜਿਹੜਾ ਉਹ ਇਹਨਾਂ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਇਸੇ ਰਿਪੋਰਟ ਦੇ ਜ਼ਰੀਏ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਮਿਲ ਕੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਘਪਲਾ ਕਰਦੇ ਸੀ। ਤੇ ਇਸੇ ਮਾਮਲੇ ਦੇ ਵਿੱਚ ਈਡੀ ਨੇ ਜਿਵੇਂ ਹੀ ਇਹ ਕੇਸ ਆਪਣੇ ਹੱਥ ਦੇ ਵਿੱਚ ਲਿਆ, ਉਸ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਅੱਜ ਇਸ ਸਾਬਕਾ ਐਮਐਲਏ ਨੂੰ ਘਰੋਂ ਚੁੱਕਿਆ। ਇਸ ਦੇ ਨਾਲ ਹੀ ਅਫਸਰ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਜੇਜੇਪੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ ਰਾਮ ਨਿਵਾਸ ਸੂਰਜਾ ਖੇੜਾ ਤੇ ਉਹਨਾਂ ਦੇ ਨਾਲ ਐਚਐਸਵੀਪੀ ਦੇ ਸਾਬਕਾ ਅਧਿਕਾਰੀ ਸੁਨੀਲ ਬਾਂਸਰ ਬਾਂਸਲ ਜਿਹੜੇ ਦੋਵੇਂ ਫੜੇ ਗਏ ਨੇ। ਰਾਮ ਨਿਵਾਸ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਹਰਿਆਣਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਆਰੋਪ ਲੱਗੇ ਸੀ ਔਰ ਇਸੇ ਦੇ ਚਲਦਿਆਂ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਮਾਮਲਾ ਜਿਹੜਾ ਪੂਰਾ ਉਹ ਪੰਚਕੂਲਾ ਦੇ ਸੈਕਟਰ ਸੱਤ ਪੁਲਿਸ ਥਾਣੇ ਦੇ ਵਿੱਚ ਦਰਜ ਹੈ ਅਤੇ ਇਸੇ ਐਫ ਆਈ ਆਰ ਤੋਂ ਬਾਅਦ ਜਾਂਚ ਸ਼ੁਰੂ ਹੁੰਦੀ ਹੈ ਔਰ ਇਸ ਸ਼ਿਕਾਇਤ ਦੇ ਵਿੱਚ।